ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਐਚਓ ਗੋਇੰਦਵਾਲ। ਅੱਜ ਸਵੇਰੇ ਮੈਨੂੰ ਮੇਰੇ ਚੌਂਕੀ ਇੰਚਾਰਜ ਨੇ ਦੱਸਿਆ ਵੀ ਖਡੂਰ ਸਾਹਿਬ ਅ, ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਰਡਰ ਹੋ ਗਿਆ, ਜਿਸ ਸੰਬੰਧੀ ਮੈਂ ਪੰਜ ਸਵਾ ਪੰਜ ਦੇ ਇੱਥੇ ਪਹੁੰਚਿਆ। ਇੱਥੇ ਆ ਕੇ ਮੈਂ ਦੇਖਿਆ ਤੇ ਇੱਕ ਜਸਪਾਲ ਕੌਰ ਦੀ ਲੇਡੀਜ਼ ਹੈ, ਜੋ ਗੌਰਮੈਂਟ ਸਰਕਾਰੀ ਸੈਕੰਡਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ, ਟੀਚਰ ਹੈ, ਤੇ ਇਹਦੀ ਜਿਹੜਾ ਗਲੇ ਤੇ ਦਾਤਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤੇ ਹੁਣ ਅਸੀਂ ਸਾਨੂੰ ਇਹਦਾ ਕਲੀਅਰ ਹੋ ਗਿਆ, ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈ ਹੈ। ਇਹਦਾ ਜਿਹੜਾ ਮਰਡਰ ਹੈ, ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ, ਉਹ ਕੀਤਾ ਹੂੰ ਉਹਨੇ ਕੀਤਾ ਹੂੰ, ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਦਾਤਰ ਹੈ ਜਿਹੜਾ ਉਹਦਾ ਉਹ ਜਿਹੜਾ ਸਾਨੂੰ ਬਰਾਮਦ ਕਰ ਲਿਆ ਅਸੀਂ। ਹੁਣ ਅਸੀਂ ਇਹਨੂੰ ਇਹਨਾਂ ਨੇ ਸਟੇਟਮੈਂਟ ਲਿਖਾਈ ਹੈ, ਉਹਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰਤੀ ਹੈ। ਐਫ ਆਈ ਆਰ ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਫਤੀਸ਼ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹ ਇਹਦੇ ਮੌਤ ਦੇ ਕਾਰਨ ਕੀ ਨੇ, ਕਿਉਂ ਮਾਰੀ ਹੈ, ਕੀ ਕਾਰਨ ਆ, ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ।
ਸਰ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ?
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ।
ਠੀਕ ਹੈ।
ਬੇਟੀ ਸਾਡੀ।
ਇਹ ਕਿਸ ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਇਹ ਪਹਿਲਾਂ ਵੀ ਕੁੱਟਮਾਰ ਕਰਦਾ ਹੁੰਦਾ ਸੀ ਤੇ ਹੁਣ ਇਹਨਾਂ ਨੇ ਦਾਤਰਾਂ ਨਾਲ ਵੱਢਿਆ ਰਲ ਕੇ ਤਿੰਨਾਂ ਜਣਿਆਂ ਨੇ।
ਹੂੰ।
ਸਾਨੂੰ ਸਵੇਰੇ ਪਤਾ ਲੱਗਾ ਚਾਰ ਵਜੇ ਫੋਨ ਗਿਆ ਵੀ ਜੇ ਆਇਓ ਹੋ ਗਿਆ।
ਹੂੰ।
ਇਹਨੂੰ ਸਜ਼ਾ ਹੋਣੀ ਚਾਹੀਦੀ।
ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ ਇਹਦਾ? ਆਪਸ ਵਿੱਚ ਦੋਵਾਂ ਜੀਆਂ ਦਾ?
ਪਹਿਲਾਂ ਵੀ ਲੜਦਾ ਝਗੜਦਾ ਰਹਿੰਦਾ ਸੀ ਇਹਦੇ ਨਾਲ।
ਹੁੰਦਾ ਬੋਲਦਾ ਮਾੜਾ ਮੋਟਾ ਹੀ ਹੁੰਦਾ ਸੀਗਾ।
ਹੂੰ।
ਲੱਗੂੰਦਾ ਬੋਲਦਾ ਵੀ ਘੱਟ ਹੀ ਹੁੰਦਾ ਸੀ।
ਕੀ ਮੰਗ ਕੀ ਕਰਦੇ ਮਾਤਾ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਕੀ ਮੰਗ ਕਰਦੇ?
ਤੁਸੀਂ ਮੰਗ ਕੀ ਕਰਦੇ ਜੀ? ਕੁੜੀ ਤੁਹਾਡੀ ਮਾਰਤੀ ਉਹਨਾਂ ਨੇ, ਕੀ ਮੰਗ ਕਰਦੇ?
ਸਭ ਤੋਂ ਸ- ਸਜ਼ਾ ਸਖਤ ਮਿਲਣੀ ਚਾਹੀਦੀ ਹੈ ਸਾਡੀ ਧੀ ਸਾਡੀ ਚਲੀ ਗਈ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ।
ਜੀ ਤੁਹਾਡੀ ਕੀ ਗੱਲਬਾਤ ਹੋਈ ਹੈ ਜੀ?
ਮੇਰੀ ਛੋਟੀ ਭੈਣ। ਇਹ ਆਪਣੇ ਇਹਦੇ ਘਰ ਘਰ ਵਾਲਿਆਂ ਨੂੰ ਵੀ ਬੇਰਹਿਮੀ ਨਾਲ ਕਤਲ ਕਰਤਾ ਜੀ।
ਹੂੰ। ਕੀ ਨਾਮ ਸੀ ਉਹ ਜਿਨ੍ਹਾਂ ਕਤਲ ਕੀਤਾ?
ਅਮਰਵੀਰ ਸਿੰਘ।
ਕਿਉਂ ਕੀਤਾ, ਪਤਾ ਲੱਗਾ ਜੀ?
ਤੇ ਲੜਾਈ ਝਗੜਾ ਪਹਿਲਾਂ ਵੀ ਕਰਦਾ ਰਿਹਾ ਨਾਲ ਹੀ।
ਹੂੰ। ਤੇ ਜਿਨ੍ਹਾਂ ਦੀ ਮੌਤ ਹੋਈ ਆ, ਕੀ ਨਾਮ ਇਹਨਾਂ ਦਾ ਤੇ ਕਿੰਨੀ ਕੁ ਉਮਰ ਸੀ ਤੇ ਕੋਈ ਡਿਊਟੀ ਵਗੈਰਾ ਕਰਦੇ ਸੀ?
ਹਾਂਜੀ, ਆਪਣੇ ਸਰਕਾਰੀ ਐਲੀਮੈਂਟਰੀ ਸਕੂਲ ਖਡੂਰ ਸਾਹਿਬ।
ਹਾਂਜੀ।
ਖਡੂਰ ਸਾਹਿਬ ਟੀਚਰ ਸੀ।
ਜੀ।
ਹਾਂਜੀ।
ਕੀ ਮੰਗ ਕੀ ਕਰਦੇ ਜੀ?
ਮੰਗ ਇਹ ਇਨਸਾਫ ਦਿੱਤਾ ਜਾਵੇ ਜੀ, ਆਪਣੇ ਦੋਸ਼ੀ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਜੀ।
ਇਹਨੂੰ ਫਾਂਸੀ ਦੀ ਸਜ਼ਾ ਹੋਵੇ।
ਫਾਂਸੀ ਦੀ ਸਜ਼ਾ ਹੋਵੇ ਜੀ।
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ?
ਹਾਂਜੀ, ਕਰ ਲਿਆ ਜੀ।